Punjab ਤੇ ਦੇਸ਼ ਦੁਨੀਆ ਦੀਆਂ ਖਬਰਾਂ ਨਾਲ ਸੰਬੰਧ ਰੱਖਣ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ ਜੀ। ਮੈਂ ਹਾਂ ਸਵਰਨ ਸਿੰਘ ਟਹਿਣਾ ਤੇ ਬਹੁਤ ਸਾਰੀਆਂ ਖਬਰਾਂ ਨੇ, ਪਰ ਸਭ ਤੋਂ ਪਹਿਲੀ ਵੱਡੀ ਦੁਖਦਾਈ ਖਬਰ ਇਹ ਆ ਕਿ Punjab ਦੇ ਵਿੱਚ ਲਗਾਤਾਰ ਕਤਲੋਗਾਰਦ, ਲਗਾਤਾਰ ਗੋਲੀਆਂ ਵੱਜਣੀਆਂ, ਇਹਦਾ ਸਿਲਸਿਲਾ ਜਾਰੀ ਆ। ਤੇ ਇਸੇ ਲੜੀ ਦੇ ਤਹਿਤ ਲੰਘੇ ਕੱਲ ਤਰਨਤਾਰਨ ਦੇ ਵਿੱਚ ਇੱਕ ਵਿਆਹ ਦੇ ਵਿੱਚ ਆਮ ਆਦਮੀ ਪਾਰਟੀ ਦੇ ਸਰਪੰਚ ਦਾ ਕਤਲ ਹੋ ਗਿਆ। ਮੀਡੀਆ ਦੇ ਵਿੱਚ ਇਹ ਗੱਲ ਪੇਸ਼ ਕੀਤੀ ਗਈ ਹੈ ਕਿ ਆਮ ਆਦਮੀ ਪਾਰਟੀ ਦੇ ਸਰਪੰਚ ਹਰਬਿੰਦਰ ਸਿੰਘ ਦਾ ਕਤਲ, ਹਰਬਰਿੰਦਰ ਸਿੰਘ ਦਾ। ਮੇਰੇ ਖਿਆਲ ਦੇ ਮੁਤਾਬਕ ਜੇਕਰ ਉਹ ਸਰਪੰਚ ਨਾ ਵੀ ਹੁੰਦਾ ਤਾਂ ਵੀ ਦੁੱਖ ਇੰਨਾ ਹੀ ਸੀ, ਤੇ ਜੇ ਉਹ ਕਿਸੇ ਹੋਰ ਪਾਰਟੀ ਦਾ ਸਰਪੰਚ ਹੁੰਦਾ ਦੁੱਖ ਤਾਂ ਵੀ ਇੰਨਾ ਹੀ ਸੀ। ਪਰ ਗੱਲ ਇਹ ਜੀ ਕਿ Punjab ਦੇ ਵਿੱਚ ਹਰ ਰੋਜ਼ ਦੀਆਂ ਚੱਲਦੀਆਂ ਗੋਲੀਆਂ ਨੇ ਲੋਕਾਂ ਦੇ ਅੰਦਰ ਇੱਕ ਐਸੀ ਭਾਵਨਾ ਪੈਦਾ ਕਰ ਦਿੱਤੀ ਹੈ ਕਿ ਕੀ ਅਸੀਂ ਆਥਣ ਨੂੰ ਆਪਣੇ ਘਰ ਵਾਪਸ ਮੁੜ ਸਕਾਂਗੇ। ਹਾਲਾਤ ਇਹ ਬਣ ਗਏ ਕਿ ਵਿਆਹ ਦੇ ਵਿੱਚ ਜਾਂਦੇ ਹੋ ਤਾਂ ਵੀ ਕੋਈ ਗੋਲੀ ਮਾਰ ਜਾਂਦਾ, ਗੁਰਦੁਆਰੇ ਜਾਂਦੇ ਆ ਤਾਂ ਵੀ ਕੋਈ ਗੋਲੀ ਮਾਰ ਜਾਂਦਾ, ਜਿੰਮ ਜਾਂਦੇ ਹੋ ਤਾਂ ਵੀ ਕੋਈ ਗੋਲੀ ਮਾਰ ਜਾਂਦਾ, ਬਾਜ਼ਾਰ ਵਿੱਚ ਫਿਰਦੇ ਤਾਂ ਵੀ ਕੋਈ ਗੋਲੀ ਮਾਰ ਜਾਂਦਾ, ਤੇ ਖੇਤਾਂ ਵੱਲ ਚੱਲੇ ਤੁਸੀਂ ਤਾਂ ਵੀ ਗੋਲੀ ਮਾਰ ਜਾਂਦਾ। ਤਰਨਤਾਰਨ ਦੇ ਵਿੱਚ ਇੱਕ ਸਿੱਧੂ ਫਾਰਮ ਆ ਜਿੱਥੇ ਵਿਆਹ ਦੇ ਵਿੱਚ ਸ਼ਾਮਲ ਹੋਣ ਵਾਸਤੇ ਆਮ ਆਦਮੀ ਪਾਰਟੀ ਦੇ ਸਰਪੰਚ ਆ ਜਿਹੜੇ ਠੱਠੀਆਂ ਮਹੰਤਾਂ ਪਿੰਡ ਦੇ ਸਰਪੰਚ ਹਰਬਰਿੰਦਰ ਸਿੰਘ ਇਹ ਪਹੁੰਚੇ, ਕਿਉਂਕਿ ਇਹਨਾਂ ਦੇ ਰਿਸ਼ਤੇ ਦੇ ਵਿੱਚ ਚਾਚੇ ਦੇ ਮੁੰਡੇ ਦਾ ਵਿਆਹ। ਉੱਥੇ ਇਹ ਬੈਠੇ ਸੀ ਸੋਫੇ ਦੇ ਉੱਤੇ, ਦੁਪਹਿਰ ਦੇ ਲਗਭਗ 2:30 ਵਜੇ ਦਾ ਵੇਲਾ, ਡੀਜੇ ਚੱਲ ਰਿਹਾ, ਲੋਕ ਨੱਚ ਰਹੇ ਆ। ਥੋੜਾ ਕੁ ਸਮਾਂ ਇਹ ਵੀ ਨੱਚ ਕੇ ਤੇ ਸੋਫੇ ਦੇ ਉੱਤੇ ਬਹਿ ਗਏ ਜਿਵੇਂ ਕਿ ਬਾਕੀ ਬਹਿ ਜਾਂਦੇ ਹੁੰਦੇ ਆ। ਇੰਨੇ ਚਿਰ ਨੂੰ ਦੋ ਜਾਣੇ ਵਿਆਹ ਦੇ ਵਿੱਚ ਆਉਂਦੇ ਆ, ਉਹਨਾਂ ਦੇ ਵਿੱਚੋਂ ਇੱਕ ਜਣੇ ਦੇ ਵੱਲੋਂ AK-47 ਦੇ ਨਾਲ ਹਮਲਾਵਰ ਨੇ ਗੋਲੀਆਂ ਚਲਾਈਆਂ ਤੇ ਉਸ ਤੋਂ ਬਾਅਦ ਉਹ ਭੱਜ ਗਏ ਆ। ਗੋਲੀਆਂ ਇਹ ਸਰਪੰਚ ਦੇ ਸਿਰ ਦੇ ਵਿੱਚ ਵੀ ਵੱਜੀਆਂ ਤੇ ਇਹਦੇ ਢਿੱਡ ਦੇ ਵਿੱਚ ਵੀ ਵੱਜੀਆਂ ਤੇ ਮੌਕੇ ਦੇ ਉੱਤੇ ਹੀ ਇਹਦੀ ਮੌਤ ਹੋ ਗਈ ਹੈ ਸਰਪੰਚ ਦੀ। ਉਸ ਤੋਂ ਬਾਅਦ ਉਹ ਭੱਜਣ ਦੇ ਵਿੱਚ ਕਾਮਯਾਬ ਹੋ ਗਏ ਆ। ਜਦੋਂ ਉਹ ਵਿਆਹ ਦੇ ਵਿੱਚੋਂ ਵਾਪਸ ਭੱਜ ਰਹੇ ਸੀਗੇ ਹਮਲਾਵਰ, ਤਾਂ ਫਿਰ ਇਸ ਸਰਪੰਚ ਦੇ ਇੱਕ ਰਿਸ਼ਤੇਦਾਰ ਚਚੇਰੇ ਭਰਾ ਨੇ ਉਹਨਾਂ ਦਾ ਪਿੱਛਾ ਵੀ ਕੀਤਾ, ਪਰ ਪਤਾ ਲੱਗਾ ਜੀ ਕਿ ਉਹ ਫਿਰ ਉਹਦੇ ਵੱਲ ਵੀ ਗੋਲੀਆਂ ਚਲਾ ਕੇ ਤੇ ਫਰਾਰ ਹੋਣ 'ਚ ਕਾਮਯਾਬ ਹੋਏ ਆ। ਤੇ ਇਹ ਜਿਹੜੇ ਚਚੇਰਿਆ ਭਰਾ, ਇਹਦਾ ਨਾਂ ਹੈਗਾ ਜੀ ਜਰਮਨਜੀਤ ਸਿੰਘ, ਇਹਦੇ ਵੀ ਪੈਰ ਦੇ ਵਿੱਚ ਗੋਲੀ ਵੱਜੀ ਆ ਤੇ ਇਹਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। 1.5 ਮਹੀਨੇ ਦੇ ਵਿੱਚ ਤਰਨਤਾਰਨ ਦੇ ਵਿੱਚ ਇੱਕੋ ਜਿਹੇ ਤਰੀਕੇ ਦੇ ਨਾਲ ਦੂਜਾ ਕਤਲ ਕੀਤਾ ਗਿਆ। ਉਹ ਵੀ ਆਮ ਆਦਮੀ ਪਾਰਟੀ ਦਾ ਸਰਪੰਚ ਸੀ ਜਿਹਦਾ ਨਾਂ ਜਗਮਲ ਸਿੰਘ ਸੀ, ਵਲਟੋਹਾ ਪਿੰਡ ਦਾ। ਉਹ ਵੀ ਇੱਕ ਵਿਆਹ ਦੇ ਵਿੱਚ ਹੀ ਸੀ ਤੇ ਉਹ ਜਦੋਂ ਵਿਆਹ ਦੇ ਵਿੱਚ ਬੈਠਾ ਸੀਗਾ ਟੇਬਲ ਕੋਲੇ ਤੇ ਉਸ ਵੇਲੇ ਉਹਦੇ ਸਿਰ ਦੇ ਵਿੱਚ ਗੋਲੀਆਂ ਮਾਰ ਕੇ ਭੱਜ ਗਏ ਸੀ। ਹੁਣ ਵੀ ਉਹੀ ਤਰੀਕਾ। ਹੈਰਾਨੀ ਇਸ ਗੱਲ ਦੀ ਆ, ਅੱਗੇ ਅਸੀਂ ਕਹਿੰਦੇ ਸੀ ਕਿ ਲੁੱਟਾਂ ਖੋਹਾਂ ਹੁੰਦੀਆਂ, ਰਾਤ ਦੇ ਵੇਲੇ ਬੰਦਾ ਮਾਰ ਜਾਂਦੇ ਆ, ਜ਼ਖਮੀ ਕਰ ਜਾਂਦੇ ਆ। ਹੁਣ ਵਿਆਹ ਜਿੱਥੇ ਕਿ 300, 400, 500 ਬੰਦਾ ਆਮ ਹੁੰਦਾ, ਉਸ ਥਾਂ ਦੇ ਉੱਤੇ ਵੀ ਗੋਲੀਆਂ ਮਾਰ ਕੇ ਇਹ ਲੋਕ ਭੱਜ ਜਾਂਦੇ ਆ। ਇਹਨਾਂ ਲੋਕਾਂ ਨੂੰ ਕਾਨੂੰਨ ਦਾ ਕੋਈ ਡਰ ਨਹੀਂ, ਇਹ ਕਾਨੂੰਨ ਨੂੰ ਟਿੱਚ ਜਾਣਦੇ ਆ। ਹਾਲਾਂਕਿ Punjab ਦੀ ਸਰਕਾਰ ਦੇ ਵੱਲੋਂ DSP ਤੇ SHO ਮੁਅੱਤਲ ਕੀਤੇ ਗਏ ਆ।
ਹੁਣ ਜਿਹੜੇ DGP ਸਾਹਿਬ ਨੇ ਗੌਰਵ ਯਾਦਵ, ਉਹਨਾਂ ਨੇ ਕਿਹਾ ਜੀ ਕਿ ਇਹਤਿਆਤ ਨਾ ਵਰਤਣ ਦੇ ਕਰਕੇ ਅਸੀਂ ਇਹ ਸਸਪੈਂਡ ਕੀਤੇ ਆ। ਇਹ ਚਲੋ ਇੱਕ ਕਹਿ ਦਈਏ ਵੀ ਟ੍ਰਿਕ ਹੁੰਦਾ ਵੀ ਜਦੋਂ ਲੋਕਾਂ ਦਾ ਗੁੱਸਾ ਭੜਕ ਰਿਹਾ ਹੋਵੇ ਤੇ ਉਦੋਂ ਫਿਰ ਅਸੀਂ ਕਹਿੰਦੇ ਵੀ ਦੇਖੋ ਅਸੀਂ ਤਾਂ ਵਿਭਾਗ ਦੇ ਉੱਤੇ ਵੀ ਕਾਰਵਾਈ ਕਰਤੀ ਆ, ਹਾਲਾਂਕਿ ਸਸਪੈਂਡ ਬੰਦੇ ਨੇ ਤਾਂ ਬਹਾਲ ਹੋ ਹੀ ਜਾਣਾ ਹੁੰਦਾ। ਦੂਜੀ ਗੱਲ ਇਹ ਹੈ ਜੀ ਕਿ ਇਹਨਾਂ ਦਾ ਸਸਪੈਂਡ ਕਰਨ ਦੀ ਗੱਲ ਕਿਹੜੀ ਹੋਈ ਇਹਦੇ ਵਿੱਚ ਕੋਈ ਇਹ ਵੀ ਨਹੀਂ ਸਮਝ ਲੱਗੀ ਹਾਲੇ ਤੱਕ, ਕਿਉਂਕਿ ਗੱਲ ਅਸਲ ਵਿੱਚ ਇਹ ਆ ਵੀ ਮੈਰਿਜ ਪੈਲਸਾਂ ਦੇ ਵਿੱਚ ਗੋਲੀਆਂ ਚੱਲਦੀਆਂ, ਜੇ ਇੱਥੇ ਮੰਨ ਲਓ ਕੀਤੇ ਆ, ਫਿਰ ਆਪਾਂ ਨੂੰ ਜਿਹੜੇ jalandhar ਦੇ ਵਿੱਚ ਗੁਰਦੁਆਰੇ ਦੇ ਵਿੱਚ ਮੱਥਾ ਟੇਕਣ ਆਇਆ ਸੀ ਤੇ ਉਸ ਮਾਮਲੇ ਦੇ ਵਿੱਚ ਇੱਥੇ SHO ਤੇ DSP suspend ਕਰਨੇ ਪੈਣਗੇ, ਫਿਰ ਇਸ ਤੋਂ ਪਹਿਲਾਂ ਕਈ ਸਰਪੰਚ ਮਾਰੇ ਗਏ ਆ, ਉਹ ਕਰਨੇ ਪੈਣਗੇ। ਗੱਲ ਇਹ ਨਹੀਂ ਕਿ ਭਾਈ ਅਸੀਂ SHO ਤੇ DSP suspend ਕੀਤਾ, ਗੱਲ ਇਹ ਆ ਕਿ ਕਾਨੂੰਨ ਨਾਂ ਦੀ ਚੀਜ਼ ਕੋਈ ਨਹੀਂ ਰਹਿ ਗਈ। Punjab ਦੇ ਵਿੱਚ ਅਨਾਰਕੀ ਫੈਲੀ ਵੀ ਆ, ਕੋਈ ਪਤਾ ਨਹੀਂ ਕਿਹਦੇ ਕਦੋਂ ਗੋਲੀ ਵੱਜ ਜੇ, ਕੋਈ ਪਤਾ ਨਹੀਂ ਕੌਣ ਕਿਹਨੂੰ ਮਾਰ ਜਾਵੇ। ਇਸ ਕਰਕੇ Punjab ਦੇ ਲੋਕ ਅੱਜ ਇਸ ਗੱਲੋਂ ਠਠੰਬਰੇ ਪਏ ਆ ਵੀ ਪਤਾ ਨਹੀਂ ਸਾਡਾ ਅਗਲਾ ਦਿਨ ਕਿਹੋ ਜਿਹਾ ਨਿਕਲਣਾ। ਮੈਂ ਅੱਜ ਇੱਕ ਰਿਪੋਰਟ ਪੜ੍ਹੀ, ਉਹ ਰਿਪੋਰਟ ਆ ਜਿਹੜੀ ਉਹ ਬੜੇ Punjab ਦੀ ਸਥਿਤੀ ਨੂੰ ਬਿਆਨ ਕਰਨ ਵਾਲੀ ਆ ਕਿ Punjab ਦੇ ਜਿਹੜੇ ਲੋਕ ਆ ਜਿਨ੍ਹਾਂ ਦੇ ਕੋਲੇ ਚਾਰ ਪੈਸੇ ਹੈਗੇ ਆ ਤੇ ਖਾਸ ਕਰਕੇ ਜਿਨ੍ਹਾਂ ਦੀ ਇੱਕੋ ਇੱਕ ਔਲਾਦ ਆ, ਕਿਉਂਕਿ ਅੱਜ ਕੱਲ ਬਹੁ ਗਿਣਤੀ ਪੰਜਾਬੀਆਂ ਦੇ ਬੱਚੇ ਇੱਕ ਇੱਕ ਆ ਜਾਂ ਦੋ ਦੋ ਆ। ਹੁਣ ਤਾਂ ਚਲੋ ਹੋਰ ਦੌਰ ਬਦਲ ਗਿਆ, ਬੱਚਾ ਇੱਕ ਹੀ ਬਹੁਤ ਆ, ਹੁਣ ਇਹ ਗੱਲ ਕਹੀ ਜਾਂਦੀ ਆ। ਇਕਲੌਤੀ ਔਲਾਦ ਵਾਲੇ ਕਾਰੋਬਾਰੀ ਜਿਹੜੇ ਉਹ ਗੈਂਗਸਟਰਾਂ ਦੇ ਨਿਸ਼ਾਨੇ ਦੇ ਉੱਤੇ ਆ ਤੇ ਉਹ ਜਿਹੜੇ ਆ ਕਾਰੋਬਾਰੀ ਉਹ ਕਿਤੇ ਵੰਸ਼ ਨਾ ਸਾਡਾ ਖਤਮ ਹੋ ਜੇ, ਇਸ ਕਰਕੇ ਡਰਦੇ ਮਾਰੇ ਚੁੱਪਚਾਪ ਪੈਸਾ ਦੇਈ ਜਾਂਦੇ ਆ। Punjab ਦੇ ਵਿੱਚ ਇਹ ਟ੍ਰੈਂਡ ਆ ਜਿਹੜਾ ਉਹ ਚੱਲਿਆ ਤੇ ਸ਼ਿਕਾਇਤਾਂ ਪੁਲਿਸ ਤੱਕ ਵੀ ਨਹੀਂ ਪਹੁੰਚ ਰਹੀਆਂ। ਮੰਨ ਲਓ ਕੋਈ ਕਾਰੋਬਾਰੀ ਆ ਜਿਹਦਾ ਬਹੁਤ ਸੋਹਣਾ ਕਾਰੋਬਾਰ ਆ ਜਾਂ ਜਿਹਦੇ ਕੋਲੇ ਚਾਰ ਪੈਸੇ ਹੈਗੇ ਆ, ਉਹਦੇ ਧੀ ਜਾਂ ਪੁੱਤ ਇੱਕੋ ਇੱਕ ਆ, ਉਹਨੂੰ ਆ ਗਿਆ ਗੈਂਗਸਟਰ ਦਾ ਫੋਨ ਤੇ ਗੈਂਗਸਟਰ ਅੱਗੋਂ ਇਹ ਗੱਲ ਕਹਿੰਦੇ ਆ ਕਿ ਭਾਈ ਸਾਨੂੰ ਸਭ ਪਤਾ ਤੇਰੀ ਕੁੜੀ ਫਲਾਣੇ ਕਾਲਜ 'ਚ ਪੜ੍ਹਦੀ ਆ, ਕੱਲ ਉਹਨੇ ਆਹ ਸੂਟ ਪਾਇਆ ਸੀ, ਉਹਦੇ ਕੋਲੇ ਫਲਾਣੀ ਕਲਾਸ ਦੇ ਵਿੱਚ ਆ, ਉਹ ਫਲਾਣੇ ਨੰਬਰ ਵਾਲੀ ਕਾਰ ਦੇ ਉੱਤੇ, ਸਕੂਟਰ ਦੇ ਉੱਤੇ, ਫਲਾਣੀ ਚੀਜ਼ ਦੇ ਉੱਤੇ ਆਉਂਦੀ ਆ, ਇੰਨੇ ਵਜੇ ਉਹਨੂੰ ਛੁੱਟੀ ਮਿਲਦੀ ਆ ਤੇ ਇੰਨੇ ਵਜੇ ਉਹ ਫਲਾਣੇ ਕੰਮ ਤੇ ਜਾਂਦੀ ਆ, ਜਾਂ ਮੁੰਡਾ ਤੁਹਾਡਾ ਆਹ ਕੁਛ ਕਰਦਾ, ਜਿੰਮ ਇੰਨੇ ਵਜੇ ਜਾਂਦਾ, ਖੇਤ ਇੰਨੇ ਵਜੇ ਜਾਂਦਾ, ਸ਼ੋਪਿੰਗ ਕਰਨ ਇੰਨੇ ਵਜੇ ਜਾਂਦਾ, ਤੇ ਬੰਦਾ ਡਰ ਜਾਂਦਾ ਵੀ ਭਾਈ ਸਾਡੇ ਤਾਂ ਪਰਿਵਾਰ ਦੇ ਬਾਰੇ ਕੱਲੀ ਕੱਲੀ ਜਾਣਕਾਰੀ ਦਾ ਪਤਾ। ਇਸ ਕਰਕੇ ਬਹੁਤ ਸਾਰੇ ਕਾਰੋਬਾਰੀ ਪਰਦੇ ਨਾਲ ਅੰਦਰ ਖਾਤੇ ਬਿਨਾਂ ਪੁਲਿਸ ਨੂੰ ਦੱਸੇ ਇਸ ਝੰਜਟ ਤੋਂ ਬਚਣ ਦੇ ਲਈ, ਆਪਦੀ ਔਲਾਦ ਬਚਾਉਣ ਦੇ ਲਈ ਪੈਸੇ ਦੇਈ ਵੀ ਜਾਂਦੇ ਆ। ਦੈਨਿਕ ਭਾਸਕਰ ਅਖਬਾਰ ਆ ਜਿਹੜਾ ਕਿ India ਦਾ ਬਹੁਤ ਮਸ਼ਹੂਰ ਹਿੰਦੀ ਅਖਬਾਰ ਆ, ਇਹਨੇ ਦੱਸਿਆ ਕਿ 55 ਸਾਲ ਦਾ ਇੱਕ ਵਪਾਰੀ ਆ, ਉਹਦਾ ਇੱਕੋ ਇੱਕ ਬੇਟਾ, 75 ਲੱਖ ਰੁਪਈਆ ਉਹਨੇ ਦਿੱਤਾ ਜੀ ਗੈਂਗਸਟਰਾਂ ਨੂੰ ਤੇ ਡਰਦੇ ਮਾਰੇ ਉਹ ਦੁਬਈ ਦੇ ਵਿੱਚ ਸ਼ਿਫਟ ਕਰ ਰਿਹਾ ਆਪਣਾ ਕਾਰੋਬਾਰ। ਇੱਕ ਹੋਰ Punjab ਦਾ ਕਾਰੋਬਾਰੀ ਆ 50 ਸਾਲ ਦਾ, ਉਹਦਾ ਵੀ ਇੱਕੋ ਇੱਕ ਪੁੱਤ ਆ, ਰਾਤ ਨੂੰ ਉਹਨੂੰ ਧਮਕੀ ਆਈ ਆ, ਸਵੇਰੇ ਪਾਰਸਲ ਦੇ ਵਿੱਚ ਪੁੱਤ ਦੀ ਫੋਟੋ ਤੇ ਇੱਕ ਗੋਲੀ ਉਹਨਾਂ ਨੇ ਭੇਜੀ ਆ, ਕਾਰਤੂਸ ਉਹਨਾਂ ਨੇ ਭੇਜਿਆ।
ਇੱਕ ਹੋਰ ਗੱਲ ਆ ਵੀ 45 ਸਾਲ ਦਾ ਇੱਕ ਕਾਰੋਬਾਰੀ ਆ, ਉਹਦਾ ਇੱਕੋ ਇੱਕ ਪੁੱਤ ਆ, ਤੇ ਇਹ ਗੱਲ ਕਹੀ ਆ ਵੀ ਭਾਈ ਜੇ ਤੂੰ ਨਾ ਪੈਸੇ ਦਿੱਤੇ ਤਾਂ ਫਿਰ ਤੇਰਾ ਬੁਰਾ ਹਾਲ ਬਹੁਤ ਹੋਊਗਾ। ਤੇ ਮਜਬੂਰੀ ਦੇ ਵਿੱਚ ਤਿੰਨ ਪਰਿਵਾਰਾਂ ਨੇ 1 ਕਰੋੜ ਤੇ 20 ਲੱਖ ਰੁਪਈਆ ਦੇ ਦਿੱਤਾ ਗੈਂਗਸਟਰਾਂ ਨੂੰ। ਇਹਨਾਂ ਨੇ ਇਹ ਗੱਲ ਕਹੀ ਹੈ ਕਿ ਸਾਡਾ ਮੀਡੀਆ ਦੇ ਵਿੱਚ ਨਾਂ ਨਾ ਆਵੇ, ਪਰ ਇਹ ਗੱਲ ਦੱਸਣ ਦੇ ਲਈ ਕਾਫੀ ਆ ਕਿ Punjab ਇਸ ਵੇਲੇ ਖੜਾ ਕਿੱਥੇ ਆ, Punjab ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਕੀ ਆ, ਕੀ Punjab ਦੇ ਵਿੱਚ ਆਉਂਦੇ ਸਮੇਂ 'ਚ ਲੋਕ ਰਹਿਣਾ ਚਾਹਣਗੇ ਜਾਂ ਫਿਰ ਨਹੀਂ। ਇਹ ਇੱਕ ਬਹੁਤ ਵੱਡਾ ਸਵਾਲ ਪੈਦਾ ਹੋ ਗਿਆ। ਉਸ ਤੋਂ ਅਗਲੀ ਗੱਲ ਇਹ ਆ ਵੀ Punjab ਦੇ ਤਿੰਨ ਕੈਬਨਿਟ ਮੰਤਰੀ, ਜਿਹਦੇ ਵਿੱਚ ਇੱਕ ਤਾਂ ਹੈਗੇ ਨੇ ਇੱਥੇ ਡਾਕਟਰ ਰਵਜੋਤ ਸਿੰਘ, ਮਹਿੰਦਰ ਭਗਤ ਤੇ ਹਰਦੀਪ ਸਿੰਘ ਮੁੰਡੀਆਂ, ਇਹਨਾਂ ਨੂੰ ਅਰਵਿੰਦ ਕੇਜਰੀਵਾਲ ਨੇ ਅਚਾਨਕ ਦਿੱਲੀ ਦੇ ਵਿੱਚ ਬੁਲਾਇਆ। ਹੋ ਸਕਦਾ ਵੈਸੇ ਬੁਲਾਇਆ ਹੋਵੇ, ਪਰ ਮੀਡੀਆ ਦੇ ਵਿੱਚ ਖਬਰਾਂ ਇਹ ਆਈਆਂ ਕਿ ਇਹਨਾਂ ਤਿੰਨਾਂ ਦੇ ਵਿਭਾਗ ਬਦਲਣ ਬਾਰੇ ਚਰਚਾ ਹੋ ਰਹੀ ਆ। ਤਿੰਨਾਂ ਦੇ ਵਿਭਾਗ ਬਹੁਤ ਜਲਦ ਬਦਲੇ ਜਾ ਸਕਦੇ, ਜਿਵੇਂ ਕਿ ਮੀਡੀਆ ਦੇ ਵਿੱਚ ਖਬਰਾਂ ਆਈਆਂ। ਬਾਕੀ ਸਮਾਂ ਦੱਸੂਗਾ, ਕੁਝ ਦਿਨ ਜਾਂ ਕੁਝ ਘੰਟੇ ਦੱਸ ਦੇਣਗੇ ਕਿ ਭਾਈ ਵਿਭਾਗ ਬਦਲੇ ਜਾਂਦੇ ਕਿ ਨਹੀਂ ਬਦਲੇ ਜਾਂਦੇ। ਪਰ ਇਹ ਵੀ ਗੱਲ ਆ ਕਿ ਭਾਈ ਆਲੇ ਦੁਆਲੇ ਖਬਰਾਂ ਕਈ ਲੋਕਾਂ ਨੇ ਦਿੱਤੀਆਂ ਵੀ ਇਹਨਾਂ ਤਿੰਨਾਂ ਦੇ ਵਿਭਾਗ ਨਹੀਂ, ਸਗੋਂ ਇਹਨਾਂ ਤਿੰਨਾਂ ਦੇ ਕੋਲੋਂ Punjab ਦੇ ਵਿੱਚ ਆਮ ਆਦਮੀ ਪਾਰਟੀ ਦੀ ਸਥਿਤੀ ਕੀ ਆ, ਇਹਦੇ ਬਾਰੇ ਜਾਣਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਵੀ ਅਸੀਂ ਥੋੜਾ ਜਿਹਾ ਪ੍ਰੈਕਟੀਕਲ ਤੌਰ ਦੇ ਉੱਤੇ ਜਾਣੀਏ ਵੀ Punjab ਦੇ ਵਿੱਚ ਇਸ ਵੇਲੇ ਹਾਲਾਤ ਆਮ ਆਦਮੀ ਪਾਰਟੀ ਦੇ ਪੱਖ ਦੇ ਵਿੱਚ ਕਿੰਨੇ ਕੁ ਤੇ ਖਿਲਾਫ ਕਿੰਨੇ ਕੁ। ਸੋ ਦੇਖਦੇ ਹਾਂ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ। ਪਰ Punjab ਦੇ ਵਿੱਚ ਇਸ ਵੇਲੇ ਰੱਦੋ ਬਦਲ, Punjab ਦੇ ਵਿੱਚ ਇਸ ਵੇਲੇ ਆਮ ਆਦਮੀ ਪਾਰਟੀ ਬਹੁਤ ਕੁਝ ਇਹ ਗੱਲ ਕਹਿੰਦੀ ਕਿ ਅਸੀਂ ਬਦਲਾਅ ਦੇ ਰੂਪ ਦੇ ਵਿੱਚ ਕਰਨ ਲੱਗੇ ਹਾਂ। ਇਹ ਕਿਹੋ ਜਿਹਾ ਬਦਲਾਅ ਹੁੰਦਾ ਇਹ ਸਮਾਂ ਦੱਸੂਗਾ। ਲੋਕ ਇਸ ਵੇਲੇ ਰਲਵੀਂ ਮਿਲਵੀਂ ਪ੍ਰਤੀਕਿਰਿਆ ਦੇ ਰਹੇ ਆ। ਇਹ ਨਹੀਂ ਕਹਿੰਦੇ ਵੀ ਭਾਈ ਆਮ ਆਦਮੀ ਪਾਰਟੀ ਨੇ ਕੁਝ ਨਹੀਂ ਕੀਤਾ, ਤੇ ਇਹ ਵੀ ਨਹੀਂ ਕਹਿੰਦੇ ਲੋਕ ਅੰਨੀ ਸ਼ਰਧਾ ਦੇ ਨਾਲ ਵੀ ਇਹਨਾਂ ਵਰਗਾ ਕਦੇ ਕਿਸੇ ਨੇ ਕੋਈ ਚੰਗਾ ਨਹੀਂ ਕੀਤਾ। ਉਸ ਤੋਂ ਅਗਲੀ ਗੱਲ ਹੈ ਜੀ ਕਿ ਅਕਾਲੀ ਦਲ ਦੇ ਵੱਲੋਂ ਲਗਾਤਾਰ ਰੈਲੀਆਂ ਦਾ ਸਿਲਸਿਲਾ ਜਾਰੀ ਆ। ਲੰਘੇ ਕੱਲ ਵੀ ਅਕਾਲੀ ਦਲ ਦੇ ਵੱਲੋਂ ਇੱਕ ਮਹੱਤਵਪੂਰਨ ਰੈਲੀ ਕੀਤੀ ਗਈ ਆ। ਇਸ ਰੈਲੀ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ, ਬਿਕਰਮ ਸਿੰਘ ਮਜੀਠੀਆ ਨੇ, ਵਿਰਸਾ ਸਿੰਘ ਵਲਟੋਹਾ ਨੇ ਤੇ ਕਈ ਹੋਰ ਨੇਤਾਵਾਂ ਨੇ ਸੰਬੋਧਨ ਕੀਤਾ। ਉਹਨਾਂ ਨੇ ਇਹ ਗੱਲ ਕਹੀ ਆ ਕਿ ਅਸੀਂ Punjab ਦੇ ਵਿੱਚ ਸਰਕਾਰ ਬਣਾਵਾਂਗੇ, ਸੂਬੇ ਦੇ ਵਿੱਚ ਇਸ ਵੇਲੇ ਅਨਾਰਕੀ ਫੈਲੀ ਆ, ਇਹਨੂੰ ਅਸੀਂ ਖਤਮ ਕਰਾਂਗੇ, Punjab ਨੂੰ ਬਚਾਉਣਾ ਸਾਡਾ ਕੰਮ ਆ ਤੇ Punjab ਨੂੰ ਬਚਾ ਕੇ ਅਸੀਂ ਅੱਗੇ ਤੋਂ ਅੱਗੇ ਵਧਾਵਾਂਗੇ। ਸੋ ਦੇਖਦੇ ਭਾਈ ਕੀ ਹੁੰਦਾ। ਪਰ ਅਕਾਲੀ ਦਲ ਦੇ ਵੱਲੋਂ 40 ਰੈਲੀਆਂ ਕਰਨ ਦਾ ਐਲਾਨ ਕੀਤਾ ਗਿਆ Punjab ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ 13 ਅਪ੍ਰੈਲ ਤੱਕ। ਉਹ ਕਹਿੰਦੇ ਜੀ ਅਸੀਂ 40 ਰੈਲੀਆਂ ਕਰਨੀਆਂ ਤੇ ਫਿਰ ਉਹ ਕਹਿੰਦੇ ਜੀ ਅਸੀਂ ਅੱਗੇ ਤੋਂ ਅੱਗੇ ਆਪਦੀ ਗੱਲ ਰੱਖਣ ਦੇ ਲਈ ਡੋਰ ਟੂ ਡੋਰ ਵੀ ਲੋਕਾਂ ਦੇ ਵਿੱਚ ਜਾਵਾਂਗੇ। ਅਗਲੀ ਜਾਣਕਾਰੀ ਇਹ ਜੀ ਕਿ ਮਹਿੰਦਰ ਭਗਤ ਜਿਹੜੇ ਕਿ Punjab ਦੇ ਕੈਬਨਿਟ ਮੰਤਰੀ ਆ, ਉਹਨਾਂ ਨੇ ਇਹ ਐਲਾਨ ਕੀਤਾ ਕਿ ਅਗਨੀਵੀਰਾਂ ਨੂੰ ਸੇਵਾ ਮੁਕਤੀ ਤੋਂ ਬਾਅਦ Punjab ਸਰਕਾਰ ਨੌਕਰੀ ਦੇਊਗੀ। ਉਹਨਾਂ ਨੇ ਇਹ ਗੱਲ ਕਹੀ ਆ ਕਿ ਅਗਨੀਵੀਰਾਂ ਨੂੰ ਵੀ ਉਹੀ ਦਰਜਾ ਮਿਲੂਗਾ ਜੋ ਕਿਸੇ ਸਾਬਕਾ ਸੈਨਿਕ ਨੂੰ ਦਿੱਤਾ ਜਾਂਦਾ ਤੇ ਜੋ ਸਹੂਲਤਾਂ ਸਾਬਕਾ ਫੌਜੀਆਂ ਨੂੰ ਮਿਲਦੀਆਂ ਅਗਨੀਵੀਰਾਂ ਨੂੰ ਵੀ ਉਹੀ ਮਿਲਣਗੀਆਂ। ਇਹਨਾਂ ਨੇ ਕਿਹਾ ਜੀ ਕਿ ਅਗਨੀਵੀਰ ਪਹਿਲਾ ਬੈਚ ਸੇਵਾ ਮੁਕਤ ਹੋ ਕੇ ਵਾਪਸ ਆ ਰਿਹਾ ਤੇ ਉਹਦੇ ਚੋਂ ਕੇਂਦਰ ਸਰਕਾਰ ਜਿੰਨਿਆਂ ਨੂੰ ਵੀ ਨੌਕਰੀ ਦੇਵੇਗੀ ਠੀਕ ਹੈ, ਤੇ ਬਾਕੀ Punjab ਦੇ ਅਗਨੀਵੀਰਾਂ ਨੂੰ Punjab ਸਰਕਾਰ ਦੇ ਵੱਲੋਂ ਨੌਕਰੀ ਦਿੱਤੀ ਜਾਣੀ ਆ। ਇਹਨਾਂ ਨੇ ਇਹ ਗੱਲ ਕਹੀ ਹੈ ਕਿ Punjab ਲਗਭਗ 1300 ਕਰੋੜ ਰੁਪਏ ਦੇ ਪ੍ਰਸਤਾਵਿਤ ਨਿਵੇਸ਼ ਨਾਲ ਬਾਗਬਾਨੀ ਖੇਤਰ ਦੇ ਵਿੱਚ ਵੱਡੀ ਸਕਾਰਾਤਮਕ ਤਬਦੀਲੀ ਲਿਆਉਣ ਦੇ ਲਈ ਪੂਰੀ ਤਰ੍ਹਾਂ ਤਿਆਰ ਬਰ ਤਿਆਰ ਆ। ਚਲੋ ਇਹ ਕਿਉਂਕਿ ਬਾਗਬਾਨੀ ਮਹਿਕਮੇ ਦੇ ਮੰਤਰੀ ਵੀ ਆ, ਇਸ ਕਰਕੇ ਇਹਨਾਂ ਨੇ ਉਹ ਵੀ ਗੱਲ ਕਹੀ ਆ, ਪਰ ਇਹਨਾਂ ਨੇ ਅਗਨੀਵੀਰ ਦੇ ਮੁਤਲਕ ਮਹੱਤਵਪੂਰਨ ਗੱਲ ਕਹੀ ਆ, ਕਿਉਂਕਿ ਇਹ ਉਹੀ ਅਗਨੀਵੀਰ ਯੋਜਨਾ ਜਿਹਦਾ ਕਿ Punjab ਦੇ ਵਿੱਚ ਤੇ ਦੇਸ਼ ਦੇ ਕਈ ਹੋਰ ਹਿੱਸਿਆਂ ਦੇ ਵਿੱਚ ਵਿਰੋਧ ਹੋਇਆ ਸੀ ਕਿ ਹੁਣ ਫੌਜ ਵੀ ਆਪਾਂ ਠੇਕੇ ਦੇ ਉੱਤੇ ਰੱਖਾਂਗੇ, ਪਰ ਹੁਣ ਪ੍ਰਕਿਰਿਆ ਦੇ ਵਿੱਚ ਲਗਾਤਾਰ ਬੇਰੁਜ਼ਗਾਰੀ ਹੋਣ ਕਰਕੇ, ਹੋਰ ਵੱਖ-ਵੱਖ ਕਾਰਨਾਂ ਦੇ ਕਰਕੇ ਨੌਜਵਾਨ ਪੀੜ੍ਹੀ ਅੱਗੇ ਵਧ ਰਹੀ ਆ। ਪਰ ਦੇਖਦੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਆਉਂਦਾ ਇਹਦਾ ਨਤੀਜਾ। ਫਿਲਹਾਲ ਗੱਲ ਇਹ ਆ ਵੀ ਅਗਨੀਵੀਰ ਵੱਖ-ਵੱਖ ਥਾਵਾਂ ਦੇ ਉੱਤੇ ਭਰਤੀ ਹੋ ਰਹੇ ਆ ਤੇ ਉਹਨਾਂ ਨੂੰ 4 ਸਾਲ ਦੇ ਲਈ ਕੰਟਰੈਕਟ ਦੇ ਉੱਤੇ ਭਰਤੀ ਕੀਤਾ ਜਾਂਦਾ, ਆਪਾਂ ਇਹਦੇ ਬਾਰੇ ਜਾਣਦੇ ਹੀ ਆ। ਉਸ ਤੋਂ ਅਗਲੀ ਗੱਲ ਇਹ ਆ ਕਿ ਲੰਘੇ ਕੱਲ ਸਿੱਧੂ ਮੂਸੇਵਾਲਾ ਦੇ ਕਤਲ ਦੇ ਵਿੱਚ ਸ਼ਾਮਲ ਗੈਂਗਸਟਰ ਬੌਬੀ ਕਬੂਤਰ ਨੂੰ ਗ੍ਰਿਫਤਾਰ ਕੀਤਾ ਗਿਆ। ਦਿੱਲੀ ਪੁਲਿਸ ਨੇ ਲਾਰੈਂਸ ਬਿਸ਼ਨੋਈ ਦੇ ਇੱਕ ਲੋੜੀਂਦੇ ਅਪਰਾਧੀ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ। ਪੁਲਿਸ ਨੇ ਇੱਕ ਅਪਰਾਧੀ ਬੌਬੀ, ਜਿਹਨੂੰ ਕਬੂਤਰ ਵੀ ਕਹਿੰਦੇ ਆ, ਇਹਨੂੰ ਗ੍ਰਿਫਤਾਰ ਕੀਤਾ। ਉੱਤਰ ਪੂਰਬੀ ਦਿੱਲੀ ਦੇ ਵੱਡੇ ਗੈਂਗਸਟਰ ਦੇ ਵਜੋਂ ਜਾਣੇ ਜਾਂਦੇ ਬੌਬੀ ਦਾ ਅਪਰਾਧਕ ਰਿਕਾਰਡ ਕਾਫੀ ਲੰਮਾ। ਇਹਦੇ ਉੱਤੇ ਕਤਲ, ਕਤਲ ਦੀ ਕੋਸ਼ਿਸ਼ ਤੇ ਸੰਗਠਿਤ ਅਪਰਾਧਾਂ ਦੇ ਕਈ ਗੰਭੀਰ ਦੋਸ਼ ਹੈ। ਦਿੱਲੀ ਪੁਲਿਸ ਦੇ ਸਪੈਸ਼ਲ ਸੈੱਲ ਨੇ ਗੁਰੂਗ੍ਰਾਮ ਦੇ ਵਿੱਚ ਗਾਇਕ ਸਿੱਧੂ ਮੂਸੇਵਾਲਾ ਦੇ ਕਤਲ ਤੋਂ ਪਹਿਲਾਂ ਰੇਕੀ ਕਰਨ ਵਾਲੇ ਅਪਰਾਧੀ ਬੌਬੀ ਕਬੂਤਰ ਨੂੰ ਗ੍ਰਿਫਤਾਰ ਕੀਤਾ। ਬੌਬੀ ਦਿੱਲੀ ਤੇ ਯੂਪੀ ਦੇ ਵਿੱਚ ਹੱਤਿਆ ਦੇ ਕਈ ਮਾਮਲਿਆਂ ਵਿੱਚ ਲੋੜੀਂਦਾ ਸੀ, ਜਿਹਦੇ ਉੱਤੇ ਮਕੋਕਾ ਤੇ NIA ਦੇ ਮਾਮਲੇ ਸ਼ਾਮਲ ਹੈ ਤੇ ਹੁਣੇ-ਹੁਣੇ ਹੀ ਨਦੀਮ ਬ੍ਰਦਰਸ ਦੀ ਹੱਤਿਆ ਦੇ ਮਾਮਲੇ ਵਿੱਚ ਇਸ ਬਦਮਾਸ਼ ਦੇ ਵੱਲੋਂ ਸਭ ਤੋਂ ਵੱਧ ਗੋਲੀਆਂ ਚਲਾਉਣ ਦੀ ਖਬਰ ਵੀ ਸਾਹਮਣੇ ਆਈ ਸੀ। ਸੋ ਇਸ ਤਰੀਕੇ ਦੇ ਵੇਰਵੇ ਸਾਹਮਣੇ ਆਏ ਆ। ਤੇ ਇੱਕ ਜਿਹੜੀ ਸਭ ਤੋਂ ਵੱਡੀ ਹੈਰਾਨੀ ਵਾਲੀ ਗੱਲ ਆ, ਉਹ ਇਹ ਆ ਕਿ ਲੰਘੇ ਕੱਲ ਦਰਬਾਰ ਸਾਹਿਬ ਦੇ ਹਰਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ, ਜਿਹੜੇ ਕਿ ਸਾਬਕਾ ਜਥੇਦਾਰ ਆ, ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ jalandhar ਦੇ ਵਿੱਚ ਬਾਦਲ ਪਰਿਵਾਰ ਦੇ ਉੱਤੇ ਗੰਭੀਰ ਦੋਸ਼ ਲਾਏ ਗਏ ਆ। ਇਹਨਾਂ ਨੇ ਇਹ ਗੱਲ ਕਹੀ ਹੈ ਕਿ ਸ਼੍ਰੋਮਣੀ ਕਮੇਟੀ ਨੂੰ ਬਾਦਲ ਪਰਿਵਾਰ ਤੋਂ ਮੁਕਤ ਕਰਾਉਣ ਦੇ ਲਈ ਸਰਬੱਤ ਖਾਲਸਾ ਬੁਲਾਇਆ ਜਾਵੇ ਤੇ ਬਾਦਲ ਪਰਿਵਾਰ ਦੇ ਉੱਤੇ ਦੋਸ਼ ਲਾਇਆ ਤੇ ਇਹ ਗੱਲ ਕਹੀ ਹੈ ਕਿ ਹੁਕਮਨਾਮੇ ਤੋਂ ਮੁਕਰਨ ਵਾਸਤੇ ਸਾਡੇ ਉੱਤੇ ਦਬਾਅ ਬਣਾਇਆ ਗਿਆ ਸੀ। ਸੋ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ ਕਿ ਇੱਕ ਸਾਬਕਾ ਜਥੇਦਾਰ ਇੱਕ ਹੋਰ ਸਾਬਕਾ ਜਥੇਦਾਰ ਦੇ ਵੱਲੋਂ ਇਹ ਗੱਲਾਂ ਕਹੀਆਂ ਗਈਆਂ। ਦੂਜੀ ਗੱਲ ਇਹ ਆ ਕਿ ਇਹਨਾਂ ਨੇ ਸ਼੍ਰੋਮਣੀ ਕਮੇਟੀ ਦੇ ਅੰਦਰ ਜੋ ਕੁਝ ਵੀ ਅਨੈਤਿਕ ਤੇ ਗੈਰ ਸਿਧਾਂਤਕ ਕੰਮ ਹੋ ਰਹੇ ਆ, ਉਹਦੇ ਪਿੱਛੇ ਬਾਦਲ ਪਰਿਵਾਰ ਦਾ ਹੱਥ ਹੋਣ ਦੀ ਗੱਲ ਕਹੀ ਆ। ਇਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਾਦਲ ਪਰਿਵਾਰ ਤੋਂ ਮੁਕਤ ਕਰਾਉਣ ਦੇ ਲਈ ਸਮੂਹ ਨਿਹੰਗ ਸਿੰਘ ਜਥੇਬੰਦੀਆਂ, ਟਕਸਾਲਾਂ, ਸਿੱਖ ਸੰਪਰਦਾਵਾਂ, ਸਿੰਘ ਸਭਾਵਾਂ ਤੇ ਸੁਸਾਇਟੀਆਂ ਸਮੇਤ ਸਮੁੱਚੀਆਂ ਸਿੱਖ ਜਥੇਬੰਦੀਆਂ ਨੂੰ ਇਕਜੁੱਟ ਹੋਣ ਦਾ ਸੱਦਾ ਦਿੰਦਿਆਂ ਸਰਬੱਤ ਖਾਲਸਾ ਬੁਲਾਉਣ ਦੀ ਮੰਗ ਕੀਤੀ ਹੈ। ਗਿਆਨੀ ਰਘਬੀਰ ਸਿੰਘ ਨੇ ਕਿਹਾ ਕਿ ਉਹਨਾਂ ਨੂੰ ਬਹੁਤ ਦੁਖੀ ਤੇ ਭਰੇ ਮਨ ਦੇ ਨਾਲ ਪੱਤਰਕਾਰਾਂ ਦੇ ਮੂਹਰੇ ਗੱਲ ਕਹਿਣੀ ਪੈ ਰਹੀ ਹੈ, ਕਿਉਂਕਿ ਅੱਜ ਜੋ ਪੰਥ ਦੇ ਵਿੱਚ ਵਾਪਰ ਰਿਹਾ ਉਹ ਬਹੁਤ ਦੁਖਦਾਈ ਤੇ ਨਾ ਬਰਦਾਸ਼ਤ ਕਰਨਯੋਗ ਆ। ਉਹਨਾਂ ਨੇ ਸ਼੍ਰੋਮਣੀ ਕਮੇਟੀ ਦੇ ਪ੍ਰਬੰਧਾਂ ਦੇ ਵਿੱਚ ਹੋ ਰਹੀਆਂ ਧਾਂਦਲੀਆਂ ਦਾ ਖੁਲਾਸਾ ਕਰਦਿਆਂ ਕਿਹਾ ਕਿ ਗੁਰੂ ਦੀ ਗੋਲਕ ਤੇ ਡਾਕਾ ਪੈ ਰਿਹਾ, ਪ੍ਰਬੰਧਾਂ ਦੇ ਵਿੱਚ ਅਨੇਕਾਂ ਤਰ੍ਹਾਂ ਦੀਆਂ ਬੇਨਿਯਮੀਆਂ ਹੋ ਰਹੀਆਂ, ਅਣਅਧਿਕਾਰਤ ਤੌਰ ਤੇ ਜ਼ਮੀਨਾਂ ਵੇਚੀਆਂ ਜਾ ਰਹੀਆਂ, ਜ਼ਮੀਨਾਂ ਦੇ ਠੇਕਿਆਂ ਤੇ ਦੁਕਾਨਾਂ ਦੇ ਕਿਰਾਇਆਂ ਦੇ ਵਿੱਚ ਹੇਰਾਫੇਰੀਆਂ ਕੀਤੀਆਂ ਜਾ ਰਹੀਆਂ ਤੇ ਹਾਲੇ ਇਹ ਗੱਲ ਕਹੀ ਜਾ ਰਹੀ ਹੈ ਕਿ ਅਸੀਂ ਸੇਵਾ ਕਰ ਰਹੇ ਹਾਂ। ਉਹਨਾਂ ਨੇ ਇਹ ਗੱਲ ਕਹੀ ਆ ਕਿ ਇਸ ਵੇਲੇ ਹਾਲਾਤ ਸਾਜ਼ਗਾਰ ਨਹੀਂ ਆ, ਇਸ ਵੇਲੇ ਸਿਰਫ ਤੇ ਸਿਰਫ ਪੈਸੇ ਦੀ ਲੜਾਈ ਲੜ ਰਹੇ ਆ ਤੇ ਨਾਲ ਇਹ ਵੀ ਗੱਲ ਕਹੀ ਆ ਵੀ ਜਿਸ ਤਰੀਕੇ ਦੇ ਹਾਲਾਤ ਬਣੇ ਆ ਇਹਦੇ ਪਿੱਛੇ ਸਿਰਫ ਤੇ ਸਿਰਫ ਬਾਦਲ ਪਰਿਵਾਰ ਜ਼ਿੰਮੇਵਾਰ ਆ। ਇਹਨਾਂ ਨੇ ਇਹ ਵੀ ਗੱਲ ਕਹੀ ਆ ਕਿ ਅਖੰਡ ਪਾਠ ਦੀ ਭੇਟਾ ਸੰਬੰਧੀ ਲੱਖਾਂ ਰੁਪਈਏ ਦਾ ਘਪਲਾ ਕਰਨ ਵਾਲੇ ਮੁਲਾਜ਼ਮਾਂ ਨੂੰ ਮੁੜ ਉੱਚੀਆਂ ਪਦਵੀਆਂ ਦੇ ਉੱਤੇ ਬਿਠਾਇਆ ਗਿਆ। ਗੁਰੂ ਘਰ ਨੂੰ ਭੇਟ ਕੀਤੇ ਗਏ ਸੋਨੇ ਤੇ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਕਿਰਪਾਨ ਸਾਹਿਬ ਦੇ ਮੁੱਠੇ ਸਮੇਤ ਕਈ ਹੋਰ ਵਸਤਾਂ ਖੁਰਦ-ਬੁਰਦ ਕੀਤੀਆਂ ਗਈਆਂ। ਬਾਦਲ ਪਰਿਵਾਰ ਦੇ ਉੱਤੇ ਇਹਨਾਂ ਨੇ ਪੰਥ ਨਾਲ ਧੋਖਾ ਕਰਨ ਦਾ ਦੋਸ਼ ਵੀ ਲਾਇਆ ਤੇ ਉਹਨਾਂ ਨੇ ਕਿਹਾ ਕਿ ਮੰਦਭਾਗੀ ਗੱਲ ਇਹ ਆ ਕਿ ਅਕਾਲੀ ਦਲ ਦੀ ਸਰਕਾਰ ਵੇਲੇ ਸਿੱਖ ਨੌਜਵਾਨਾਂ ਦੇ ਕਤਲਾਂ ਲਈ ਜ਼ਿੰਮੇਵਾਰ ਸੁਮੇਧ ਸੈਣੀ ਨੂੰ ਪੁਲਿਸ ਮੁਖੀ ਬਣਾਇਆ ਗਿਆ ਤੇ ਇਜ਼ਹਾਰ ਆਲਮ ਵਰਗੇ ਅਧਿਕਾਰੀਆਂ ਨੂੰ ਪਾਰਟੀ 'ਚ ਸ਼ਾਮਲ ਕੀਤਾ ਗਿਆ। ਬਾਦਲ ਪਰਿਵਾਰ ਦੇ ਉੱਤੇ ਪੰਥ ਤੇ ਪੰਥਕ ਸੰਸਥਾਵਾਂ ਨੂੰ ਆਪਣੇ ਹਿੱਤਾਂ ਲਈ ਵਰਤਣ ਦਾ ਇਹਨਾਂ ਨੇ ਦੋਸ਼ ਲਾਇਆ ਤੇ ਇਹ ਵੀ ਗੱਲ ਕਹੀ ਹੈ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲੋਂ ਡੇਰਾ ਸਿਰਸਾ ਮੁਖੀ ਨੂੰ ਬਿਨਾਂ ਮੰਗੇ ਮਾਫੀ ਦਵਾਈ ਗਈ, ਸਗੋਂ ਲੱਖਾਂ ਰੁਪਈਏ ਦੇ ਇਸ਼ਤਿਹਾਰ ਵੀ ਖਰਚੇ ਗਏ ਤੇ ਫਿਲਮ ਚਲਾਉਣ ਦੇ ਲਈ ਪੁਲਿਸ ਸੁਰੱਖਿਆ ਵੀ ਪ੍ਰਦਾਨ ਕੀਤੀ ਗਈ ਤੇ ਦੂਜੇ ਪਾਸੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਰੋਸ ਵਜੋਂ ਸ਼ਾਂਤਮਈ ਧਰਨਾ ਦੇ ਰਹੇ ਸਿੱਖ ਨੌਜਵਾਨਾਂ ਨੂੰ ਸ਼ਹੀਦ ਕੀਤਾ ਗਿਆ। ਬਾਦਲ ਪਰਿਵਾਰ ਤੇ ਇੱਕ ਹੋਰ ਦੋਸ਼ ਲਾਇਆ ਕਿ ਤਰਨਤਾਰਨ ਦੀ ਜ਼ਿਮਨੀ ਚੋਣ ਦੇ ਵਿੱਚ ਸਾਡੇ ਉੱਤੇ ਦਬਾਅ ਬਣਾਇਆ ਗਿਆ ਕਿ ਸਾਲ 2024 ਦੇ ਵਿੱਚ 2 ਦਸੰਬਰ ਨੂੰ ਜਾਰੀ ਹੁਕਮਨਾਮੇ ਤੋਂ ਮੁਕਰੋ ਤੇ ਇਹ ਗੱਲ ਕਹੀ ਗਈ ਆ ਕਿ ਉਹ ਇਹ ਕਹਿ ਦੇਣ ਕਿ ਇਹ ਹੁਕਮਨਾਮਾ ਭਾਜਪਾ ਤੇ RSS ਦੇ ਕਹਿਣ ਤੇ ਜਾਰੀ ਕੀਤਾ ਗਿਆ ਸੀ। ਪਰ ਰਘਬੀਰ ਸਿੰਘ ਹੋਰਾਂ ਨੇ ਗੱਲ ਕਹੀ ਹੈ ਕਿ ਅਸੀਂ ਇਹ ਸਭ ਕੁਝ ਕਰਨ ਤੋਂ ਸਾਫ਼ ਇਨਕਾਰ ਕਰਤਾ। ਇਹਨਾਂ ਖੁਲਾਸਿਆਂ ਤੋਂ ਬਾਅਦ ਉਹਨਾਂ ਨੂੰ ਮੁੱਖ ਗ੍ਰੰਥੀ ਦੇ ਅਹੁਦੇ ਤੋਂ ਹਟਾਇਆ ਜਾ ਸਕਦਾ ਤੇ ਕੁਝ ਵੀ ਹੋਰ ਕੀਤਾ ਜਾ ਸਕਦਾ। ਇਸੇ ਕਰਕੇ ਉਹਨਾਂ ਨੇ ਅੱਜ ਸੰਗਤ ਨੂੰ ਅੰਦਰ ਕੀ ਕੀ ਕੁਝ ਵਾਪਰ ਰਿਹਾ ਇਹਦੇ ਬਾਰੇ ਜਾਣੂ ਕਰਵਾਇਆ। ਕਹਿਣ ਦਾ ਭਾਵ ਇਹ ਆ ਕਿ ਜੋ ਬਾਦਲ ਪਰਿਵਾਰ ਦੀਆਂ ਸਮੱਸਿਆਵਾਂ ਤੇ ਜੋ ਵਰਤਮਾਨ ਮੈਨੇਜਮੈਂਟ ਕਮੇਟੀ ਆ ਉਹਦੀਆਂ ਸਮੱਸਿਆਵਾਂ ਦੇ ਵਿੱਚ ਹਾਲੇ ਤੱਕ ਕਟੌਤੀ ਨਹੀਂ ਹੋ ਰਹੀ ਤੇ ਇਹ ਲਗਾਤਾਰ ਅੱਗੇ ਤੋਂ ਅੱਗੇ ਸਭ ਕੁਝ ਜਾਰੀ ਆ। ਤੇ ਉਸ ਤੋਂ ਅਗਲੀ ਗੱਲ ਇਹ ਆ ਕਿ ਹਾਈ ਕੋਰਟ ਦੇ ਵੱਲੋਂ ਬਠਿੰਡਾ ਦੇ 2 ਕਿਸਾਨਾਂ ਨੂੰ ਜ਼ਮਾਨਤ ਨਹੀਂ ਦਿੱਤੀ ਗਈ ਆ।
ਇਹ ਰੌਲਾ ਕੀ ਆ? ਅਸਲ ਦੇ ਵਿੱਚ ਦੋ ਕਿਸਾਨ ਪਿਛਲੇ ਕੁਝ ਮਹੀਨਿਆਂ ਤੋਂ, ਯਾਨੀ ਕਿ 8-9 ਮਹੀਨਿਆਂ ਤੋਂ, ਤੇ ਇਹ ਇਸ ਵੇਲੇ ਜੇਲ੍ਹ ਦੇ ਵਿੱਚ ਆ। ਤੇ ਲੰਘੇ ਕੱਲ ਇਸ ਮਾਮਲੇ ਦੇ ਉੱਤੇ ਪ੍ਰਸ਼ਾਸਨ ਨੂੰ, ਪੁਲਿਸ ਨੂੰ, ਸਰਕਾਰ ਨੂੰ ਝੁਕਾਉਣ ਦੇ ਲਈ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਵੱਡੇ ਪੱਧਰ ਦੇ ਉੱਤੇ ਪ੍ਰਦਰਸ਼ਨ ਕੀਤਾ ਗਿਆ ਸੀ, ਜਿੱਥੇ ਕਿ ਪੁਲਿਸ ਦੇ ਨਾਲ ਝੜਪਾਂ ਵੀ ਹੋਈਆਂ, ਅੱਥਰੂ ਗੈਸ ਦੇ ਗੋਲੇ ਵੀ ਚੱਲੇ ਆ ਤੇ ਬੜਾ ਕੁਝ ਹੋਰ ਵਾਪਰਿਆ। ਪਰ ਜਿਹੜੀ ਤਾਜ਼ਾ ਜਾਣਕਾਰੀ ਆ ਕਿ ਹਾਈ ਕੋਰਟ ਦੇ ਵੱਲੋਂ ਬਠਿੰਡੇ ਨਾਲ ਸੰਬੰਧਿਤ ਇੱਕ ਕੇਸ ਦੇ ਵਿੱਚ ਦੋ ਕਿਸਾਨ ਸ਼ਗਨਦੀਪ ਸਿੰਘ ਜਿਉਂਦ ਤੇ ਬਲਦੇਵ ਸਿੰਘ ਚੌਕੇ ਨੂੰ ਜ਼ਮਾਨਤ ਦਿੱਤੀ ਗਈ ਆ। ਤੇ ਇਹ ਹੁਕਮ ਇਸ ਕਰਕੇ ਵੀ ਜੱਜ ਸਾਹਿਬਾਨ ਦਾ ਅਹਿਮ ਹੈ ਕਿਉਂਕਿ ਲੰਘੇ ਕੱਲ ਬਠਿੰਡਾ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੇ ਬਾਹਰ ਅਣਮਿੱਥੇ ਸਮੇਂ ਦਾ ਧਰਨਾ ਦੇਣ ਦਾ ਐਲਾਨ ਕਿਸਾਨ ਜਥੇਬੰਦੀਆਂ ਵੱਲੋਂ ਕੀਤਾ ਗਿਆ ਸੀ। ਅਦਾਲਤ ਦੇ ਫੈਸਲੇ ਤੋਂ ਬਾਅਦ ਇਸ ਮੁੱਦੇ ਤੇ ਚੱਲ ਰਹੇ ਵਿਰੋਧ ਪ੍ਰਦਰਸ਼ਨ ਦੀ ਦਿਸ਼ਾ ਬਦਲ ਸਕਦੀ ਹੈ। ਇਸ ਮਾਮਲੇ ਦੇ ਵਿੱਚ ਪਟੀਸ਼ਨ ਦਾਇਰ ਕਰਦਿਆਂ ਮੁਲਜ਼ਮਾਂ ਦੀ ਨੁਮਾਇੰਦਗੀ ਕਰ ਰਹੇ ਐਡਵੋਕੇਟ ਹਰਚੰਦ ਸਿੰਘ ਭੱਟ ਨੇ ਕਿਹਾ ਕਿ ਅਦਾਲਤ ਨੂੰ ਦੱਸਿਆ ਕਿ ਇਸਤਗਾਸਾ ਪੱਖ ਨੇ ਪੂਰੀ ਤਰ੍ਹਾਂ ਗਲਤ ਬਿਰਤਾਂਤ ਪੇਸ਼ ਕੀਤਾ ਤੇ ਪਟੀਸ਼ਨ ਕਰਤਾਵਾਂ ਨੂੰ ਸਿਰਫ ਕਿਸਾਨ ਯੂਨੀਅਨਾਂ ਨਾਲ ਜੁੜੇ ਹੋਣ ਕਰਕੇ ਨਾਮਜ਼ਦ ਕੀਤਾ ਗਿਆ। ਸੋ ਜੇਕਰ ਆਪਾਂ ਗੱਲ ਕਰੀਏ ਮੌਸਮ ਦੀ, Punjab ਦੇ ਵਿੱਚ ਪਿਛਲੇ 24 ਘੰਟਿਆਂ ਦੇ ਵਿੱਚ ਕੁਝ ਕੁ ਥਾਵਾਂ ਦੇ ਉੱਤੇ ਮਾਮੂਲੀ ਜਿਹੀਆਂ ਕਣੀਆਂ ਪਈਆਂ ਤੇ ਮੌਸਮ ਵਿਭਾਗ ਦਾ ਇਹ ਕਹਿਣਾ ਕਿ ਆਉਂਦੇ 24 ਘੰਟਿਆਂ ਦੇ ਵਿੱਚ ਕੁਝ ਹੋਰ ਥਾਵਾਂ ਦੇ ਉੱਤੇ ਮੀਂਹ ਪੈ ਸਕਦਾ, ਪਰ Punjab ਦੇ ਵਿੱਚ 29 ਡਿਗਰੀ ਨੂੰ ਪਾਰ ਕਰ ਗਿਆ ਟੈਂਪਰੇਚਰ, 31 ਨੂੰ ਵੀ ਪਾਰ ਕਰ ਗਿਆ, ਪਰ ਲੰਘੇ ਕੱਲ 29 ਡਿਗਰੀ ਦੇ ਕਰੀਬ ਕਰੀਬ Punjab ਦਾ ਟੈਂਪਰੇਚਰ ਰਿਹਾ। ਸੋ Punjab ਦੇ ਵਿੱਚ ਗਰਮੀ ਸ਼ੁਰੂ ਹੋ ਗਈ। ਕੱਲ ਮੈਨੂੰ ਇੱਕ ਸੱਜਣ ਨੇ ਫੋਨ ਕਰਕੇ ਬਾਹਰੋਂ ਪੁੱਛਿਆ, ਕਹਿੰਦੇ ਜੀ ਅਸੀਂ Punjab ਆਉਣਾ, India ਆਉਣਾ ਤੇ ਕਿੰਨੀ ਕੁ ਠੰਡ ਆ ਤੇ ਕੀ ਕੁਛ ਆ। ਮੈਂ ਉਹਨਾਂ ਨੂੰ ਇੱਕੋ ਬੇਨਤੀ ਕੀਤੀ ਕਿ ਹੁਣ ਠੰਡ ਬਿਲਕੁਲ ਵੀ ਨਹੀਂ, ਕੋਈ ਕੋਟੀ ਤੇ ਕੋਈ ਸਵੈਟਰ ਤੁਹਾਨੂੰ ਟੈਚੀ ਦੇ ਵਿੱਚ ਪਾ ਕੇ ਲਿਆਉਣ ਦੀ ਲੋੜ ਨਹੀਂ, ਭਾਰ ਬਿਲਕੁਲ ਨਾ ਵਧਾਓ, ਟੈਚੀ 'ਚ ਮਸਾਂ 23 ਕਿਲੋ ਤਾਂ ਭਾਰ ਆਉਣ ਦਿੰਦੇ ਆ। ਸੋ ਇਸ ਕਰਕੇ ਭਾਈ ਤੁਸੀਂ ਆਪਦਾ ਹੋਰ ਸਮਾਨ ਨਿੱਕ ਸੁੱਕ ਜੋ ਵੀ ਪਾਉਣਾ ਉਹ ਪਾ ਲਓ, ਪਰ ਕੋਟੀ ਜਾਂ ਸਵੈਟਰ ਦਾ ਭਾਰ ਚੁੱਕਣ ਦੀ ਲੋੜ ਨਹੀਂ ਆ। ਸੋ ਖਬਰਾਂ ਦੋਸਤੋ ਕਈ ਹੋਰ ਵੀ ਸਨ, ਪਰ ਜੋ ਵਕਤ ਦੀ ਘਾਟ ਰੁਕਣ ਦਾ ਇਸ਼ਾਰਾ ਕਰ ਰਹੀ ਹੈ। ਕੱਲ ਨੂੰ ਇਸੇ ਵੇਲੇ ਕੁਝ ਹੋਰ ਖਬਰਾਂ ਲੈ ਕੇ Punjab ਦੀਆਂ, ਦੇਸ਼ ਦੁਨੀਆ ਦੀਆਂ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਦਿਓ ਆਗਿਆ, ਬਹੁਤ ਬਹੁਤ ਧੰਨਵਾਦ।